ਸਕੱਤਰ ਸਿੰਘ ਬੱਬੂ, ਕੌਂਸਲਰ, ਵਾਰਡ ਨੰਬਰ 80 ਸਾਡੀ ਪੈਂਦੀ ਗੁਰੂ ਕੀ ਵਡਾਲੀ ਦੀ। ਇੱਥੋਂ ਦਾ ਪਿਛਲੀ ਟਰਮ ਦਾ ਕੌਂਸਲਰ ਰਿਹਾ। ਸਾਡੇ ਪਿੰਡ ਦੇ ਵਿੱਚ ਗੁਰੂ ਕੀ ਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਤ ਪਾਤ ਦੀ ਜਿੱਥੇ ਕੋਈ ਗੱਲ ਹੋਵੇ, ਜਾਂ ਐਸਸੀ ਹੋਣ ਜਾਂ ਜਨਰਲ ਕੋਟੇ ਦੇ ਹੋਣ, ਕਦੀ ਵੀ ਮਜ਼੍ਹਬੀ ਸਿੱਖ ਜਾਂ ਜੱਟ ਸਿੱਖ, ਕਦੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਪਰ ਪਤਾ ਨਹੀਂ ਕਿਉਂ ਆਹ ਮਾੜੀ ਘੜੀ ਆਈ ਆ ਕਿ ਦੋ ਤਿੰਨ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਇੱਕ Nishan Sahib ਦੀ ਓਟ ਲੈ ਕੇ, ਨਿਹੰਗ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜ਼ਿਮੀਂਦਾਰ ਕਾਰਪੋਰੇਸ਼ਨ ਦੀ ਜ਼ਮੀਨ ਆ, ਜਿਹੜੀ ਪੰਚਾਇਤ ਦੇ ਵੇਲੇ ਤੋਂ ਜ਼ਿਮੀਂਦਾਰ ਵਾਹੁੰਦੇ ਆ ਰਹੇ ਆ, ਮੁੜ ਕੇ ਕਾਰਪੋਰੇਸ਼ਨ ਕੋਲ ਚਲ ਗਈ ਆ, ਕਾਰਪੋਰੇਸ਼ਨ ਨਾਲ ਕੇਸ ਵੀ ਚੱਲਣ ਡਿਆ, ਜਿਹਦੀ ਕਿ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪੈਲੀ ਵਾਹੁੰਦੇ ਜਿਹਦੇ ਵਿੱਚ ਇਹਨਾਂ Nishan Sahib ਲਾਇਆ। ਉਹਦੀ ਇਹਨਾਂ ਦੱਸਿਆ ਵੀ ਆ ਕਿ ਸਾਡੇ ਕੋਲ 9 ਤਰੀਕ ਕਿੰਨੀ ਤਰੀਕ ਇਹਨਾਂ ਦੱਸਿਆ ਕਿ ਅਜੇ ਤਰੀਕਾਂ ਚੱਲਣ ਡਈਆਂ ਨੇ, ਤੇ ਮੁਕੱਦਮੇ ਚੱਲਦੇ ਵਿੱਚ ਹੀ ਆਣ ਕੇ ਪੈਲੀ ਕਾਰਪੋਰੇਸ਼ਨ ਦੀ ਵਾਹੁੰਦੇ ਜੱਟ ਆ ਤੇ ਤੀਜੀ ਧਿਰ ਆਣ ਕੇ ਉੱਥੇ Nishan Sahib ਲਾਉਣ ਡਈ ਆ, ਜਿਹਦਾ ਕਿ ਆਹ ਅਕਾਲ ਤਖਤ ਦਾ ਹੁਕਮਨਾਮਾ ਸਾਡੇ ਕੋਲ ਆ। ਤਿੰਨ ਹੁਕਮਨਾਮੇ ਹੋਏ ਆ ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ Nishan Sahib ਨਹੀਂ ਲਾ ਸਕਦਾ, ਉੱਥੇ ਪਰਚਾ ਬਣਦਾ। ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਕਿ ਜਿੱਦਣ ਇਹਨਾਂ Nishan Sahib ਲਾਇਆ ਸੀ, ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ, ਅਸੀਂ ਕਮਿਸ਼ਨਰ ਸਾਹਿਬ ਕੋਲ ਵੀ ਗਏ ਆ, ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਉੱਥੇ ਨਹੀਂ ਤੇ ਉੱਥੇ Nishan Sahib ਦਾ ਝੰਡਾ ਲਾਇਆ? ਇਹ ਕਿਉਂ ਲਾਇਆ? ਇਹਨਾਂ ਬੇਅਦਬੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ, ਜਦ ਕਿ Nishan Sahib ਹਟਾਉਣ ਵਾਲਿਆਂ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ ਗੋਡੇ ਮਕਈ ਹੋਈ ਹੋਵੇ, ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਹੋਣ, ਉੱਥੇ ਆਣ ਕੇ ਇਹਨਾਂ Nishan Sahib ਲਾਇਆ, ਉਹ ਕੀ ਬੇਅਦਬੀ ਨਹੀਂ ਗੀ? ਬੇਅਦਬੀ ਮੈਂ ਕਿਹਨੂੰ ਆਉਂਦੇ ਆ? ਜਿਨ੍ਹਾਂ ਨੇ ਅਰਦਾਸ ਕਰਕੇ ਮਹਾਰਾਜ ਦਾ Nishan Sahib ਹਟਾ ਕੇ ਇੱਕ ਗੁਰਦੁਆਰਾ ਸਾਹਿਬ ਬੋੜੀ ਸਾਹਿਬ ਇਹ ਜਮ੍ਹਾਂ ਕਰਾ ਕੇ ਆਏ ਆ, ਉਹਨਾਂ ਬੰਦਿਆਂ ਤੇ ਇਹਨਾਂ ਪਰਚਾ ਕਰਦੇ ਆ। ਇੱਕ ਮੇਰਾ ਪੀਏ ਆ ਧਰਮਿੰਦਰ, ਉਹ 'ਤੇ ਪਰਚਾ ਕਰਤਾ, ਨਾ ਉਹਦਾ ਪਿੰਡ ਹੀ ਆ ਵਡਾਲੀ, ਉਹ ਬਾਬਾ ਦੀਪ ਸਿੰਘ ਕਲੋਨੀ ਰਹਿੰਦਾ, ਨਾ ਉਹਨੂੰ ਪੈਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ, ਉਹ 'ਤੇ ਨਜਾਇਜ਼ ਪਰਚਾ ਕਰਤਾ ਵੀ ਇਹ ਕੌਂਸਲਰ ਦਾ ਪੀਏ ਆ।
ਬੱਬੂ ਬਾਈ, ਲੱਗਦਾ ਕਿ ਜਾਣਬੁੱਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਕੱਲ ਵੀ ਕਾਫੀ ਵੱਡਾ ਭਾਸ਼ਣ ਉੱਥੇ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ।
ਸਾਰੇ ਜਿਹੜੇ 80 ਭਰਾ ਆ, ਸਾਡੇ ਭਰਾ ਆ, ਮੈਨੂੰ ਉਹਨਾਂ ਹੀ ਵੋਟਾਂ ਪਾ ਕੇ ਕੌਂਸਲਰ ਬਣਾਇਆ, ਸਾਰਿਆਂ ਨੇ ਵੋਟਾਂ ਪਾਈਆਂ ਨੇ, ਮੈਂ ਕੌਂਸਲਰ ਬਣਿਆ, ਹਨਾ। ਜਾਤ ਪਾਤ ਦਾ ਇੱਥੇ ਕੋਈ ਕੰਮ ਨਹੀਂਗਾ, ਪਰ ਉਹ ਤਿੰਨ ਚਾਰ ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗਤ ਦੇ ਕੇ ਤੇ ਇਹਨਾਂ ਸਾਡੇ ਪਿੰਡ ਦੇ ਵਿੱਚ ਇਹਨਾਂ ਖਰਾਬੀ ਪਾਈ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰੂੰ ਕਿ ਸਾਡਾ ਪਿੰਡ ਬੜਾ ਵਧੀਆ ਚੱਲਦਾ, ਇਹਨੂੰ ਇਸੇ ਤਰ੍ਹਾਂ ਹੀ ਚੱਲਣ ਦਿਓ ਭਰਾਓ, ਨਾ ਇਸ ਤਰ੍ਹਾਂ ਕਰੋ। ਨੇਤਾ ਜੀ ਆ ਜਾਂ ਦੋ ਤਿੰਨ ਹੋਰ ਨੇ ਬੰਦੇ ਜਿਹੜੇ ਖਰਾਬ ਕਰ ਰਹੇ ਆ, ਉਹ ਨਾ ਇਸ ਤਰ੍ਹਾਂ ਕਰਨ। ਇੱਕ ਤੇ ਬੇਅਦਬੀ ਕਰ ਹੋ ਗਈ ਆ, ਹਨਾ, ਉਹਨਾਂ ਵੀ ਕਰਤੀ, ਇਹਨਾਂ ਵੀ ਕਰਤੀ, ਗੱਲ ਮਾੜੀ ਆ, ਇਹ ਗੱਲ ਚੰਗੀ ਨਹੀਂ ਗੀ। ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ, ਜੇ ਉਹਨਾਂ ਤੇ ਉਦੋਂ ਹੀ ਪਰਚੇ ਪ੍ਰਸ਼ਾਸਨ ਕਰ ਦਿੰਦਾ ਤੇ ਗੱਲ ਮੁੱਕ ਜਾਂਦੀ, ਇੱਥੋਂ ਤੱਕ ਗੱਲ ਆਉਣੀ ਨਹੀਂ। ਹੁਣ ਵੇਖੋ, ਹੁਣ ਪ੍ਰਸ਼ਾਸਨ ਦੀ ਕੋਲ ਹੁੰਦਿਆਂ ਹੋਇਆਂ ਕੱਲ੍ਹ Nishan Sahib ਲਾਉਣ ਲੱਗੇ ਸੀ ਤੇ ਪੁਲਿਸ ਦੀ ਮਿਹਰਬਾਨੀ ਪ੍ਰਸ਼ਾਸਨ ਦੀ, ਤੇ ਉਹਨਾਂ ਨੇ ਉਹਨਾਂ ਦਬਕਾ ਮਾਰਿਆ ਕਿ Nishan Sahib ਤੋਂ ਇੰਨੇ ਲਾਉਣੇ ਨੇ ਤੇ ਤੁਹਾਡੇ ਤੇ ਵੀ ਪਰਚੇ ਹੋਣਗੇ। ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲਓ, ਸਾਡੀਆਂ ਪੈਲੀਆਂ ਐ ਪ੍ਰਸ਼ਾਸਨ ਨਾਲ ਰੰਗੀਆਂ ਪਈਆਂ, ਪੁਲਿਸ ਹੀ ਪੁਲਿਸ ਤੁਰੀ ਫਿਰਦੀ, ਲੇਡੀ ਵਿਚਾਰੀਆਂ ਪੁਲਿਸ ਇੱਥੋਂ ਰਾਹ ਪੁੱਛ ਪੁੱਛ ਕੇ ਗਏ, ਉੱਥੇ ਨਾ ਕੋਈ ਰਾਹ ਨਾ ਕੋਈ ਖੇੜਾ, ਝੋਨੇ ਲੱਗੇ ਆ ਤੇ ਉੱਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੁੰਦੀ ਆ, ਪਰ ਇਹ ਬੰਦੇ Nishan Sahib ਚੁੱਕ ਕੇ ਲਾਉਣ ਡੇ ਆ, ਪੁਲਿਸ ਹਟਾਉਣ ਡਈ ਆ। ਸਾਡੀ ਜ਼ਿੰਮੇਵਾਰੀ ਤਾਂ ਖਤਮ ਹੋ ਗਈ ਜੇ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ, ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ, ਪ੍ਰਸ਼ਾਸਨ ਕੋਲ ਜਾਣੇ, ਪ੍ਰਸ਼ਾਸਨ ਕੋਲ ਜਾਵਾਂਗੇ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਤੇ ਪਰਚੇ ਹੋ ਸਕਣ, ਸਾਡਾ ਪ੍ਰੈਸ਼ਰ ਪੈ ਜਾਊਗਾ। ਪ੍ਰੈਸ਼ਰ ਤੇ ਅਸੀਂ ਤੇ ਇਹ ਕਰਨੇ ਵੀ ਪਿੰਡ ਦੇ ਵਿੱਚ ਖਰਾਬ ਨਾ ਹੋਈਏ ਆਪਾਂ, ਆਪਾਂ ਨਾ ਇਹਨੂੰ ਰੰਗ ਦਾ ਮਜ਼੍ਹਬੀ ਸਿੱਖ ਦਾ ਜਿਹੜਾ ਉਹ ਨਾ ਰੰਗ ਚਾੜੀਏ ਇਹਨੂੰ। ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਹਾਂ ਤੇ ਚੰਗੀਆਂ ਹੀ ਕਰੀਏ ਤੇ ਕਿਸੇ ਤੇ ਗਲਤ ਜਿਹੜਾ ਨਾ ਕੋਈ ਕਾਰਵਾਈ ਕੀਤੀ ਜਾਵੇ। ਹਾਂ, ਜੇ ਇਹਨਾਂ ਦਾ ਪ੍ਰੈਸ਼ਰ ਪਿਆ ਤਾਂ ਅਸੀਂ ਵੀ ਸਿੱਖ ਯੂਨੀਅਨ, ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲੈ ਆਵਾਂਗੇ ਤੇ ਅਸੀਂ ਵੀ ਲਾ ਦਾਂਗੇ ਧਰਨੇ। ਸਾਨੂੰ ਵੀ ਬੱਸਾਂ ਰੋਕਣ ਦੀ ਇਜਾਜ਼ਤ, ਸਾਨੂੰ ਰੇਲਾਂ ਰੋਕਣ ਦੀ ਇਜਾਜ਼ਤ, ਕਿਹੜੇ ਕੰਮ ਦੀ ਨਹੀਂ ਇਜਾਜ਼ਤ। ਪਰ ਅਸੀਂ ਆਹੁੰਦੇ ਹਾਂ ਕਿ ਕਿਸੇ ਨੂੰ ਨਾ ਲੈ ਜਾਈਏ, ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਿਬੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ, ਨਾ ਕਿਸੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਧਰਮ ਹੈ ਨਾ ਜਿਹੜੀ ਜਥੇਬੰਦੀਆਂ ਸਾਡੇ, ਉਹਨਾਂ ਨੂੰ ਨਾ ਹੀ ਖੱਜਲ ਖਰਾਬ ਕਰੀਏ। ਪਰ ਇਹਨਾਂ ਨੇ ਪਤਾ ਨਹੀਂ ਤਰਨਾ ਦਲ ਦਾ ਕਿੱਥੋਂ ਲਿਆ ਕੇ ਜਥੇਦਾਰ ਆਉਂਦਾ ਵੀ ਅਸੀਂ ਤਰਨਾ ਦਲ ਵਾਲੇ ਹਾਂ, ਪਰ ਇਹਨਾਂ ਨੇ ਕਬਜ਼ੇ ਦੀ ਨੀਤ ਨਾਲ ਇਹ ਸਾਰੇ ਬੰਦੇ ਗੁਰਦੁਆਰੇ ਚੜ੍ਹ ਜਾਂਦੇ, ਅਸੀਂ ਚੜ੍ਹ ਜਾਂਦੇ। ਇਹਨਾਂ ਕਬਜ਼ੇ ਦੇ ਪਹਿਲਾਂ ਵੀ ਉੱਥੇ ਕਲੋਨੀ ਕੱਟੀ ਗਈ ਆ, ਜਿਹਦੇ ਕਿ ਉਹ ਸਾਡੇ ਕੋਲ ਗਰੀਬ ਆਦਮੀ ਬੈਠੇ ਜਿਨ੍ਹਾਂ ਨੂੰ ਅਲਾਟ ਹੋਏ ਮਕਾਨ, ਇਹਨਾਂ ਬੰਦਿਆਂ ਤਿੰਨਾਂ ਚੌਂ ਨੇ ਪਲਾਟ ਵਿੱਚ ਅਸੀਂ ਸਬੂਤ ਕਰਾ ਦੇਣ, ਇਨਕੁਆਇਰੀ ਕਰ ਲੈਣ। ਉੱਥੇ ਇਹਨਾਂ ਤਿੰਨਾਂ ਚੋਂ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਤਿੰਨ ਜਿਨ੍ਹਾਂ ਨੇ ਨਿਹੰਗ ਲਿਆ ਕੇ ਬਹਾਤੇ ਆ, ਇਹਨਾਂ ਤਿੰਨਾਂ ਚੋਂ ਬੰਦਿਆਂ ਨੂੰ ਉਹਨਾਂ ਪਲਾਟਾਂ ਤੇ ਕਬਜ਼ੇ ਕੀਤੇ ਇਹਨਾਂ ਨੇ ਵੇਚੇ ਆ। ਤੁਹਾਨੂੰ ਜਿਹੜੇ ਵਿੱਚ ਬੈਠੇ ਉਹ ਵੀ ਦੱਸ ਦੇਣ ਕਿ ਕਿਹਦੇ ਕੋਲ ਲਿਆ ਸੀ। ਉਹਦੀ ਕੋਈ ਰਜਿਸਟਰੀ ਨਹੀਂ, ਕੋਈ ਲੈਣ ਨਹੀਂ ਦੇਣਾ ਨਹੀਂ। ਉਹ ਵਿਚਾਰੇ ਇੱਕ ਬੰਦਾ ਚੰਡੀਗੜ੍ਹ ਬੈਠਾ, ਜਦੋਂ ਮੈਂ ਨਵਾਂ ਨਵਾਂ ਕੌਂਸਲਰ ਬਣਿਆ ਮੇਰੇ ਕੋਲ ਆਇਆ ਵਿਚਾਰਾ ਹੈ। ਇੱਥੇ ਅਸੀਂ ਚੌਂਕੀ ਬਣਾਈ, ਮੈਂ ਉੱਥੇ ਭੇਜਿਆ, ਪਰ ਕਿੱਥੋਂ ਸੁਣਵਾਈ? ਉੱਥੇ ਬਹਿ ਜਾਂਦੇ ਜਦੋਂ ਕਬਜ਼ਾ ਕਰਕੇ ਤੇ ਫਿਰ ਇਸ ਤਰ੍ਹਾਂ ਧਰਨੇ ਲਾਉਣ ਤੇ ਡਰਦੇ, ਪੁਲਿਸ ਵੀ ਕਹਿੰਦੀ ਕਿ ਹਨਾ।
ਕੋਈ ਲੱਗਦਾ ਨਹੀਂ ਹੈ ਕਿ ਪਹਿਲਾਂ ਵੀ ਇਹੋ ਜਿਹੀ ਕਈ ਗੱਲਾਂ ਸਾਹਮਣੇ ਆਈਆਂ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਲੋਕ ਜਿਹੜੇ ਨੇ ਇਹ ਗੈਰ ਕਾਨੂੰਨੀ ਕੰਮ ਕਰ ਰਹੇ?
ਉਹ ਤੇ ਤੁਹਾਨੂੰ ਪਤਾ ਤੇ ਭਾਜੀ ਸਾਨੂੰ ਪਤਾ ਹਨਾ।
ਚਲੋ ਹੁਣ ਉੱਧਰ ਚੱਲੀਏ, ਆਪਾਂ ਕੀ ਲੈਣਾ।
ਪਹਿਲਾਂ ਆਪਾਂ ਗਜਾ ਕਰਦੇ ਆ, ਜਦੋਂ ਕੋਈ ਸਕੂਲੇ ਆਪਾਂ ਜਾਂਦੇ ਨੇ, ਅਨਪੜ੍ਹ ਹੁੰਦੇ ਆ, ਫਿਰ ਅਸੀਂ ਨਿਹੰਗ ਬਣ ਜਾਂਦੇ ਚੋਲਾ ਪਾ ਕੇ ਤੇ ਮੁੜ ਕੇ ਨਿਹੰਗ ਬਣ ਕੇ ਹਨਾ ਸਾਡੇ ਮੂੰਹੋਂ ਨਾ ਹੀ ਤੁਸੀਂ ਗੱਲਾਂ ਕਢਾਓ। ਇਹ ਸਾਰੇ ਨਿਹੰਗ ਇੱਕੋ ਜਿਹੇ ਨਹੀਂ, ਬੜੇ ਬੜੇ ਵਧੀਆ ਵੀ ਹੈਗੇ ਆ, ਬੜੇ ਬੜੇ ਵਧੀਆ ਹਨਾ ਦਲ ਚੱਲਣ ਡੇ।
ਨੋ ਡਾਊਟ ਉਹਨਾਂ ਨੇ ਬਹੁਤ ਗਲਤ ਕੰਮ ਕੀਤਾ, ਲੇਕਿਨ ਜਿਸ ਤਰ੍ਹਾਂ ਟਰੈਕਟਰ ਦੇ ਨਾਲ Nishan Sahib ਨੂੰ ਤੋੜਿਆ ਗਿਆ, ਜਿਸ ਤਰ੍ਹਾਂ ਨੂੰ ਹਿੱਟ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਉਹ ਵੀ ਗਲਤ ਸੀਗਾ ਕਿਸੇ ਨਾ ਕਿਸੇ ਜਗ੍ਹਾ ਤੇ?
ਭਾਜੀ ਇੱਕ ਲਾਗੇ ਨਾ ਉੱਥੋਂ ਤੁਸੀਂ 100 200 ਇਹ 100 200 ਆ ਜਾਓਗੇ ਨਾ, ਉੱਥੇ ਗੁਰਦੁਆਰਾ ਸਾਹਿਬ ਹੈ ਚੇਤੂਵਾਣੀ ਮਹੱਲਾ ਸਾਡਾ, ਮੇਰੀ ਵਾਰਡ ਦੇ ਵਿੱਚ ਪੈਂਦਾ ਉਹ ਗੁਰਦੁਆਰਾ।
ਮੈਂ ਵੀਡੀਓ ਦੇ ਆਧਾਰ ਤੇ ਗੱਲ ਕਰ ਰਿਹਾ
ਉਹਦੀ ਤਾਂ ਅਜੇ ਤੱਕ ਉਹਦਾ ਥੜਾ ਇਹਨਾਂ ਕੋਲ ਬਣਿਆ ਨਹੀਂ ਜੀ, ਕਿੰਨਾ ਪੁਰਾਣਾ ਗੁਰਦੁਆਰਾ। ਤੇ ਇੱਥੇ ਨਾ ਇੱਕ ਮਹੀਨਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ। ਇੰਨਾ ਥੜੇ ਦੇ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋਲ ਨਹੀਂ ਟੁੱਟਾ, ਫਿਰ ਉਹਨਾਂ ਟਰੈਕਟਰ ਦਾ ਆਸਰਾ ਲੈਣਾ ਪਿਆ।
ਚਲੋ ਉਹ ਗਲਤ ਹੋ ਗਿਆ ਕੰਮ, ਕੋਈ ਗੱਲ ਨਹੀਂ, ਟਰੈਕਟਰ
ਉਹ ਸਿਰਫ
ਜੇ
ਕਰਦੇ ਆ ਨਹੀਂ।
ਸਾਡਾ ਮਕਸਦ ਗਲਤ ਨਹੀਂ ਸੀ, ਸਾਡੀ ਭਾਵਨਾ, ਹਾਂ ਕਾਰਵਾਈ ਗਲਤ, ਸਾਡਾ ਮਕਸਦ ਗਲਤ ਨਹੀਂ ਸੀ,
ਹਾਂ, ਨਹੀਂ ਟੁੱਟਾ ਮੁੜਿਆ ਉਹਦਾ ਟਰੈਕਟਰ ਲਗਾ।
ਪਰ ਵੇਖੋ ਉਹ ਜੇ ਇਹਨਾਂ ਗਲਤੀ ਕੀਤੀ ਆ, ਇਹਨਾਂ ਦੇ ਪਰਚੇ ਚੌਂ ਬੰਦੇ ਦੇ ਬਾਈ ਨੇਮ ਹੋ ਗਿਆ, ਤੇ
ਕਿਉਂਕਿ ਕੋਈ ਵੀ ਜਿਹੜਾ ਕੋਈ ਵੀ ਹੁੰਦੀ ਉਹਨੇ ਮਸ਼ੀਨ ਨਹੀਂ ਤੋੜਨਾ ਪੈਣਾ ਸੀ।
ਹਾਂ ਬਸ।
ਜਿਨ੍ਹਾਂ ਨੇ Nishan Sahib ਲਿਆ ਕੇ ਗਲਤ ਲਾਇਆ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਸਾਡੇ ਪਰਚੇ ਤੁਸੀਂ ਕਿਤੇ ਦੋ ਚੌਂ ਤੇ ਹੋਰ ਕਰ ਦਿਓ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਜੇ ਗਲਤੀ ਕੀਤੀ ਤਾਂ ਕਰ ਦਿਓ, ਪਰ ਜਿਨ੍ਹਾਂ ਪਹਿਲਾਂ ਸਾਡੇ ਤੋਂ ਗਲਤੀ ਕੀਤੀ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਉਹ ਆਂਹਦੇ ਸਾਡੇ ਤੇ ਦਬਾਅ ਪੈ ਗਿਆ। ਕਿਹਦਾ ਦਬਾਅ ਪੈ ਗਿਆ ਵੀ ਅਸੀਂ ਵੀ ਦਬਾਅ ਪਾ ਕੇ ਵਿਖਾ ਦਾਂਗੇ, ਸਾਨੂੰ ਵੀ ਦਬਾਅ ਪਾਉਣ ਦੀ ਇਜਾਜ਼ਤ।
ਕੋਈ ਲੀਗਲ ਐਡਵਾਈਜ਼ਰੀ ਨਹੀਂ ਲਈ ਕੋਈ ਜਲਦੀ।
ਕੋਈ ਗੱਲ ਥੋੜਾ
ਬਾਕੀ ਸਾਡੇ ਇਲਾਕੇ 'ਚ ਬਹੁਤ।
ਨੂੰ ਬੇਨਤੀ ਕਰੂੰਗਾ ਭਾਈ ਸਾਹਿਬ, ਪਿੰਡ ਦਾ ਮਾਹੌਲ ਨਾ ਖਰਾਬ ਕਰੋ।